wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ, ਤਾਂ ਹਾਜ਼ਰ ਹੋਇਆ ਅੱਜ ਦੀਆਂ ਮੁੱਖ ਖਬਰਾਂ ਦੇ ਨਾਲ। ਤਾਂ ਇਸ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ। ਦੱਸਦੇ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਉਹਨਾਂ ਦੇ ਨਾਲ ਕੌਮੀ ਪ੍ਰਧਾਨ ਅਰਵਿੰਦ ਕੇਜਰੀਵਾਲ ਜਲੰਧਰ ਪਹੁੰਚੇ ਨੇ। ਬਰਟਨ ਪਾਰਕ ਜਲੰਧਰ ਵਿਖੇ ਬਣਨ ਵਾਲੇ ਸਪੋਰਟਸ ਹੱਬ ਦਾ ਸੀਐਮ ਮਾਨ ਅਤੇ ਅਰਵਿੰਦ ਕੇਜਰੀਵਾਲ ਦੇ ਵੱਲੋਂ ਨੀਂਹ ਪੱਥਰ ਰੱਖਿਆ ਗਿਆ। ਦੱਸ ਦਿੰਦੇ ਹਾਂ ਕਿ 78 ਕਰੋੜ ਦੀ ਲਾਗਤ ਦੇ ਨਾਲ ਬਣਨ ਵਾਲਾ ਵਿਸ਼ਵ ਪੱਧਰੀ ਕੰਪਲੈਕਸ Punjab ਦੇ ਵਿੱਚ ਖੇਡ ਸੱਭਿਆਚਾਰ ਦੇ ਪਸਾਰ ਦੇ ਵਿੱਚ ਨਿਭਾਵੇਗਾ ਅਹਿਮ ਭੂਮਿਕਾ। ਤੇ ਬਰਟਨ ਪਾਰਕ ਸਪੋਰਟਸ ਹੱਬ ਦੇ ਨੀਂਹ ਪੱਥਰ ਸਮਾਰੋਹ ਦੇ ਦੌਰਾਨ ਸੀਐਮ ਮਾਨ ਅਤੇ ਅਰਵਿੰਦ ਕੇਜਰੀਵਾਲ ਜਲੰਧਰ ਪਹੁੰਚੇ ਤੇ ਇੱਥੇ ਉਹਨਾਂ ਦੇ ਵੱਲੋਂ ਆਪਣਾ ਪੱਖ ਵੀ ਸਾਹਮਣੇ ਰੱਖਿਆ ਗਿਆ।
ਇਹ ਇਕੱਲਾ ਖੇਡ ਦਾ ਇੱਕ ਗਰਾਊਂਡ ਨਹੀਂ ਹੋਊਗਾ, ਇੱਥੇ ਸਾਰੀਆਂ ਫੈਸਿਲਿਟੀਆਂ ਹੋਣਗੀਆਂ, ਜਿਸ ਤਰ੍ਹਾਂ ਤੁਸੀਂ ਵੀਡੀਓ 'ਚ ਵੀ ਦੇਖ ਲਿਆ, ਮੀਡੀਆ ਵਾਲੇ ਵੀ ਦਿਖਾ ਦੇਣਗੇ। ਅਸੀਂ ਖੇਡਾਂ ਵਤਨ Punjab ਦੀਆਂ ਸ਼ੁਰੂ ਕੀਤੀਆਂ ਸੀ ਜਦੋਂ, ਸਭ ਤੋਂ ਪਹਿਲੀਆਂ ਤਾਂ ਜਲੰਧਰ ਤੋਂ ਕੀਤੀਆਂ ਸੀ। ਖੇਡਾਂ ਵਤਨ Punjab ਦੀਆਂ ਦੇ ਵਿੱਚ 20 ਸਾਲ ਤੋਂ ਲੈ ਕੇ 70 ਸਾਲ ਤੱਕ ਦੇ ਕੈਟਾਗਰੀ ਦੇ ਵਿੱਚ ਪਲੇਅਰ ਜਿਹੜੇ ਨੇ ਉਹ ਆਪਣੇ ਆਪਣੀ ਗੇਮ ਖੇਡਦੇ ਆ। ਕਈ ਵਾਰ ਤਾਂ ਇੱਕੋ ਗਰਾਊਂਡ 'ਚ ਦਾਦਾ, ਉਹਦਾ ਬੇਟਾ ਤੇ ਉਹਦਾ ਪੋਤਾ, ਤਿੰਨ ਤਿੰਨ ਪੀੜ੍ਹੀਆਂ ਇੱਕੋ ਗਰਾਊਂਡ 'ਚ ਖੇਡਦੀਆਂ, ਇੱਕੋ ਗਰਾਊਂਡ 'ਚ। ਮੈਂ ਜਾਣਦਾ ਉਹਨਾਂ ਬੰਦਿਆਂ ਨੂੰ ਜਿਹੜੇ ਮੈਨੂੰ ਇਹ ਕਹਿੰਦੇ ਕਿ ਤਿੰਨ ਪੀੜ੍ਹੀਆਂ ਸਾਡੀਆਂ ਇੱਥੇ ਖੇਡਦੀ। ਖੇਡਾਂ ਦੇ ਵਿੱਚ ਮਿਲਖਾ ਸਿੰਘ ਤੋਂ, ਦਾਰਾ ਸਿੰਘ ਤੋਂ ਅਸੀਂ ਤਾਂ ਸੁਣਦੇ ਆ ਰਹੇ ਹਾਂ ਕਿ ਸਾਡਾ ਕੋਈ ਮੁਕਾਬਲਾ Punjab ਦਾ ਖੇਡਾਂ 'ਚ ਨਹੀਂ ਸੀ। ਸਭ ਤੋਂ ਵੱਧ ਮੈਡਲ, ਸਭ ਤੋਂ ਵੱਧ ਚੈਂਪੀਅਨਸ਼ਿਪ ਸਾਡੇ ਨਾਂ ਸੀ। ਵਿੱਚ ਦੀ ਦੌਰ ਆਇਆ, ਸਰਕਾਰਾਂ ਕੁਝ ਇਹੋ ਜਿਹੀਆਂ ਆ ਗਈਆਂ ਜਿਹੜੀਆਂ ਸਾਡੇ ਨਾਲ ਇੰਨਾ ਖੇਡਾਂ ਦੀ ਗੱਲ ਨਹੀਂ ਕਰਦੀਆਂ ਸੀ, ਰਾਜਨੀਤਿਕ ਖੇਡਾਂ ਖੇਡਣ ਲੱਗ ਗਈਆਂ। ਉਹਦੇ ਨਾਲ ਨਸ਼ਿਆਂ ਦਾ ਕਲੰਕ ਲੱਗ ਗਿਆ, ਬੱਚੇ ਇੱਧਰ ਉੱਧਰ ਨੂੰ ਭਟਕ ਗਿਆ ਮਨ ਉਹਨਾਂ ਦਾ, ਮਾਪੇ ਡਰ ਗਏ। ਮਾਪੇ ਕਹਿੰਦੇ ਬੱਚਿਆਂ ਨੂੰ ਬਾਹਰ ਭੇਜੋ, ਚੱਲ ਪੁੱਤ 10ਵੀਂ ਕਰ, 12ਵੀਂ ਕਰ, ਆਈਲੈਟਸ ਕਰ, ਚੱਲ ਨਿਊਜ਼ੀਲੈਂਡ, ਚੱਲ ਆਸਟ੍ਰੇਲੀਆ, ਚੱਲ ਅਮਰੀਕਾ, ਚੱਲ ਕੈਨੇਡਾ। ਸਾਡਾ ਟੈਲੈਂਟ ਜਿਹੜਾ ਉਹ ਬਾਹਰ ਨਿਕਲ ਗਿਆ, ਬ੍ਰੇਨ ਡਰੇਨ ਹੋਣ ਲੱਗ ਗਿਆ। ਜਦੋਂ ਤੋਂ ਤੁਸੀਂ ਸਾਨੂੰ ਜ਼ਿੰਮੇਵਾਰੀ ਦਿੱਤੀ ਹੈ, ਅਸੀਂ ਇਹ ਚੀਜ਼ਾਂ ਨੂੰ ਪਹਿਲ ਦੇ ਰਹੇ ਹਾਂ ਕਿ ਜੇ ਗਰਾਊਂਡ ਭਰਤੇ ਆਪਾਂ ਨੇ, ਤਾਂ ਆਪਾਂ ਨੂੰ ਨਸ਼ੇ ਵਿਰੁੱਧ ਕਾਰਵਾਈ ਕਰਨ ਦੀ ਲੋੜ ਹੀ ਨਹੀਂ ਰਹਿਣੀ, ਕਿਉਂਕਿ ਨਸ਼ਾ ਕਰਨ ਵਾਲਾ ਹੋਊ ਕੌਣ ਜਦੋਂ ਗਰਾਊਂਡ 'ਚ ਹੀ ਆ ਗਏ ਸਾਰਾ ਯੂਥ, ਸਰੀਰ ਨਾਲ ਪਿਆਰ ਹੋ ਗਿਆ, ਆਪਣੇ ਖੁਰਾਕਾਂ ਖਾਣ ਲੱਗ ਗਏ, ਫਿਰ ਉਹ ਕਿੱਥੇ ਵੇਚਣਗੇ ਜੀ? ਜਦੋਂ ਦੀ ਮਾਰਕੀਟ ਹੀ ਖਤਮ ਹੋ ਗਈ ਜੀ, ਉਹ ਵੇਚਣਗੇ ਕਿੱਥੇ ਜਦੋਂ ਕਸਟਮਰ ਹੀ ਹੈ ਨਹੀਂ? ਸੋ ਇਹ ਬਹੁਤ ਵੱਡਾ ਇੱਕ ਯੁੱਧ ਨਸ਼ਿਆਂ ਵਿਰੁੱਧ ਜਿਹੜਾ, ਉਹਦਾ ਇੱਕ ਬਹੁਤ ਵੱਡਾ ਪਾਰਟ ਖੇਡਾਂ ਨੇ ਜੀ। ਜੇ ਖੇਡਾਂ ਨੂੰ ਆਪਾਂ ਸਹੀ ਪੱਧਰ ਤੇ ਲੈ ਆਈਏ। ਮੈਂ ਬਚਪਨ ਤੋਂ, ਮੇਰੇ ਬਾਪੂ ਜੀ ਬਹੁਤ ਹਾਕੀ ਦੇ ਫੈਨ ਸੀ, ਕ੍ਰਿਕਟ ਕਮੈਂਟਰੀਆਂ ਸਾਰੀਆਂ ਮੈਂ ਬਚਪਨ ਤੋਂ ਸੁਣਦਾ ਆ ਰਿਹਾ।
ਪਰ ਸੰਜੋਗ ਦੇਖੋ ਕਿ ਕੁਦਰਤ ਕਈ ਵਾਰੀ ਸੰਜੋਗ ਬਣਾਉਂਦੀ ਹੈ। ਮੈਨੂੰ ਇਹ ਨਹੀਂ ਪਤਾ ਸੀ ਕਿ ਵੱਡਾ ਹੋ ਕੇ ਮੈਂ Punjab ਦਾ ਖੇਡ ਮੰਤਰੀ ਵੀ ਬਣ ਜੂ। ਖੇਡ ਮੰਤਰਾਲਾ ਵੀ ਮੇਰੇ ਕੋਲ ਹੀ ਹੈ। ਇਸ ਕਰਕੇ ਮੈਂ ਸੋਚਿਆ ਨਹੀਂ ਸੀ ਕਦੇ ਕਿ ਐਦਾਂ ਹੋ ਜਾਊਗਾ, ਪਰ ਕੁਦਰਤ ਸੰਜੋਗ ਬਣਾਉਂਦੀ ਹੈ। ਸੋ ਆ ਮੁੰਡੇ ਮੈਨੂੰ ਹਾਕੀ ਵਾਲੇ ਮਿਲੇ ਇੱਥੇ, ਉਹ ਵਿੱਚ ਵੀ ਬੈਠੇ ਆ, ਬੱਚੇ ਬੈਠੇ ਆ ਉਹਨਾਂ ਦੇ। ਮੈਂ ਤੁਹਾਨੂੰ ਇੱਕ ਬਹੁਤ ਐਸੀ ਗੱਲ ਸੁਣਾਉਣਾ ਜਿਹੜੀ ਤੁਸੀਂ ਨਹੀਂ ਸੁਣੀ ਹੋਣੀ। ਮੇਰੇ ਪਿਤਾ ਜੀ ਨੇ ਮੈਨੂੰ ਦੱਸੀ ਸੀ। ਮਤਲਬ ਭਾਰਤ ਦੀ ਹਾਕੀ ਟੀਮ 'ਚ ਕੇਜਰੀਵਾਲ ਸਾਹਿਬ 8 ਪਲੇਅਰ ਸੀਗੇ, Punjab ਦੇ 9, 8 ਜਾਂ 9 ਪਲੇਇੰਗ ਸੀ 8, ਤਾਂ ਉਹਨਾਂ ਦੇ ਚਿੱਟੀਆਂ ਰੁਮਾਲਾਂ ਬੰਨੀਆਂ ਹੋਈਆਂ ਸੀ, ਜਿਵੇਂ ਬੱਚਿਆਂ ਦੇ ਅੱਜ ਬੰਨੀਆਂ ਹੋਈਆਂ, ਜੂੜਾ ਕੀਤਾ। ਤਾਂ ਹਾਲੈਂਡ 'ਚ ਮੈਚ ਸੀ ਐਮਸਟਰਡਮ, ਤਾਂ ਇੱਕ ਗੋਰੇ ਨੇ ਦੂਜੇ ਗੋਰੇ ਨੂੰ ਪੁੱਛਿਆ, ਕਹਿੰਦਾ ਯਾਰ ਇੰਡੀਆ ਦੀ ਜਿਹੜੀ ਟੀਮ ਹੈ ਹਾਕੀ ਦੀ, ਇਹਦੀ ਯੂਨੀਫਾਰਮ ਸੇਮ ਨਹੀਂ ਹੈਗੀ, ਯੂਨੀਫਾਰਮ ਜਿਹੜੀ ਆ ਇੱਕ ਹੋਣੀ ਚਾਹੀਦੀ ਹੈ, ਵਰਦੀ। ਉਹ ਕਹਿੰਦੇ ਵੀ ਕਿਵੇਂ? ਕਹਿੰਦਾ ਕਈ ਪਲੇਅਰਾਂ ਦੇ ਸਿਰ ਤੇ ਆ ਵਾਈਟ ਕਲਰ ਦਾ ਕੁਝ ਬੰਨਿਆ ਹੋਇਆ, ਕਈ ਦੇ ਹੈ ਨਹੀਂ। ਕਹਿੰਦਾ ਯੂਨੀਫਾਰਮ ਇੱਕ ਹੋਣੀ ਚਾਹੀਦੀ ਹੈ। ਹੁਣ ਉਹਨੂੰ ਪਤਾ ਉਹਨੂੰ ਵੀ ਨਹੀਂ ਸੀ ਜਿਹੜੇ ਨੂੰ ਪੁੱਛਿਆ ਸੀ, ਪਰ ਉਹ ਜਾਣਦਾ ਸੀ ਹਾਕੀ ਬਾਰੇ। ਉਹ ਉਹਨੂੰ ਕਹਿੰਦਾ ਵੀ ਨਹੀਂ ਨਹੀਂ, ਯੂਨੀਫਾਰਮ ਸੇਮ ਹੈ, ਐਦਾਂ ਦੀ ਗੱਲ ਨਹੀਂ। ਉਹ ਕਹਿੰਦਾ ਨਹੀਂ ਨਹੀਂ, ਇਹ ਵਾਈਟ ਵਾਈਟ ਕਿਉਂ ਬੰਨਿਆ ਹੋਇਆ 7-8 ਪਲੇਅਰਾਂ ਦੇ, ਬਾਕੀਆਂ ਦੇ ਹੈ ਨਹੀਂ। ਕਹਿੰਦਾ ਇਹ ਨਿਸ਼ਾਨੀ ਲਾਈ ਹੋਈ ਹੈ ਕਿ he is a very dangerous player, ਬਹੁਤ ਖਤਰਨਾਕ ਖਿਡਾਰੀ ਹੈ। ਮਤਲਬ ਇਹ ਕਹਿੰਦਾ ਵੀ ਜਦੋਂ ਇਹਨਾਂ ਕੋਲੇ ਬਾਲ ਆ ਜਾਂਦੀ ਹੈ ਫਿਰ ਗੋਲ ਹੋ ਜਾਂਦਾ ਹੈ। ਸੋ ਇਹ ਸਾਡਾ ਇੱਕ ਟਾਈਮ ਤੇ ਸਾਡੀ ਆਹ ਪਛਾਣ ਸੀ ਜਨਾਬ। ਸਾਰਾ ਸਾਡੀ ਗਲੋਰੀ ਖਤਮ ਕਰਕੇ ਰੱਖਤੀ ਆ ਭ੍ਰਿਸ਼ਟਾਚਾਰੀ ਸਰਕਾਰਾਂ ਨੇ। ਅਸੀਂ ਵਾਪਸ ਲੈ ਕੇ ਆਵਾਂਗੇ Punjab ਨੂੰ, ਦੁਬਾਰੇ Punjab ਬਣਾਵਾਂਗੇ। ਕੈਲੀਫੋਰਨੀਆ ਲੰਡਨ ਨਹੀਂ ਬਣਾਉਣਾ ਯਾਰ, ਸਾਨੂੰ ਸਾਡਾ Punjab ਹੀ ਵਾਪਸ ਦੇ ਦਿਓ। ਸਾਡਾ ਤਾਂ Punjab ਹੀ ਬਹੁਤ ਸੋਹਣਾ ਸਾਡਾ।
ਤੇ ਉਧਰ ਹੀ ਸੰਜੀਵ ਅਰੋੜਾ ਦੇ ਹੱਕ ਦੇ ਵਿੱਚ ਜਨਸਭਾ ਨੂੰ ਸੰਬੋਧਨ ਕਰਨ ਦੇ ਦੌਰਾਨ ਸੀਐਮ ਭਗਵੰਤ ਸਿੰਘ ਮਾਨ ਦੇ ਵੱਲੋਂ ਕੁਝ ਅਹਿਮ ਗੱਲਾਂ ਸਾਂਝੀਆਂ ਕੀਤੀਆਂ ਗਈਆਂ ਨੇ। ਦੱਸ ਦਿੰਦੇ ਕਿ ਸੰਜੀਵ ਅਰੋੜਾ ਦੇ ਹੱਕ ਦੇ ਵਿੱਚ ਜਨਸਭਾ ਦੇ ਦੌਰਾਨ ਸੀਐਮ ਭਗਵੰਤ ਸਿੰਘ ਮਾਨ ਅਤੇ ਅਰਵਿੰਦ ਕੇਜਰੀਵਾਲ ਪਿੰਡ ਸੁਨੇਤ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਲੋਕਾਂ ਨੂੰ ਸੰਬੋਧਨ ਕੀਤਾ ਗਿਆ ਤੇ ਕੁਝ ਜਾਣਕਾਰੀ ਉਹਨਾਂ ਦੇ ਨਾਲ ਸਾਂਝੀ ਕੀਤੀ ਗਈ ਤੇ ਆਪਣਾ ਪੱਖ ਵੀ ਰੱਖਿਆ ਗਿਆ। ਤੇ ਆਓ ਸੁਣਦੇ ਹਾਂ।
ਹੁਣ ਤਾਂ ਤੁਹਾਨੂੰ ਵੀ, ਪਹਿਲਾਂ ਤਾਂ ਝਾੜੂ 14 ਚ ਤਾਂ ਝਾੜੂ ਨਵਾਂ ਨਵਾਂ ਆਇਆ ਸੀ ਆਪਣੇ ਕੋਲੇ, ਤੇ ਉਦੋਂ ਆਪਾਂ ਨੂੰ ਲੱਭਣਾ ਪੈਂਦਾ ਸੀ ਵੀ ਕਿੱਥੇ ਜੇ ਹੈ। ਹੁਣ ਤਾਂ ਜਾਣ ਸਾਰ ਆਪਣੀ ਪਹਿਲਾਂ ਨਿਗਾਹ ਹੀ ਝਾੜੂ ਤੇ ਜਾਂਦੀ ਹੈ, ਸਿੱਧਾ ਹੀ ਦੱਬ ਦਿੰਦੇ ਹਾਂ। ਹੁਣ ਤਾਂ ਆਪਾਂ ਨੂੰ ਮਤਲਬ ਜਾਣ ਪਛਾਣ ਹੋ ਗਈ, ਹਨਾ। ਪਹਿਲਾਂ ਇੱਕ ਤੁਸੀਂ ਦੇਖੋ ਕਿੰਨੇ ਤੇਜ਼ ਨੇ ਇਹ, ਮਤਲਬ ਕਿਸ ਪੱਧਰ ਤੱਕ ਚਲੇ ਜਾਂਦੇ ਨੇ ਜਿੱਤਣ ਹਰਾਉਣ ਲਈ, ਕਿ ਕੁਝ ਉਮੀਦਵਾਰ ਜਿਹੜੇ ਆਜ਼ਾਦ ਉਮੀਦਵਾਰ, ਉਹਨੂੰ ਬੈਟਰੀ ਦਾ ਚੋਣ ਨਿਸ਼ਾਨ ਦੇ ਦਿੰਦੇ ਸੀ। ਬਾਅਦ ਚ ਅਸੀਂ ਸ਼ਿਕਾਇਤ ਕਰਕੇ ਇਲੈਕਸ਼ਨ ਕਮਿਸ਼ਨ ਨੂੰ ਉਹ ਬੰਦ ਕਰਵਾਇਆ। ਬੈਟਰੀ ਵੀ ਝਾੜੂ ਵਰਗੀ ਐ ਹੁੰਦੀ ਸੀ ਤੇ ਉਹ ਚੋਂ ਜਿਹੜੀਆਂ ਕਿਰਨਾਂ ਨਿਕਲਦੀਆਂ ਸੀ, ਤਾਂ ਬਹੁਤ ਸਾਰੇ ਲੋਕ ਝਾੜੂ ਸਮਝ ਕੇ ਬੈਟਰੀ ਨੂੰ ਵੋਟ ਪਾ ਦਿੰਦੇ ਸੀ। ਦਿੱਲੀ 'ਚ ਬਹੁਤ ਵੋਟਾਂ ਇਸ ਤਰ੍ਹਾਂ ਦੀਆਂ ਪੈ ਗਈਆਂ ਸੀ ਬੈਟਰੀ ਚੋਣ ਨਿਸ਼ਾਨ ਨੂੰ ਸਰ, ਜਦੋਂ ਜਦੋਂ 28 ਸੀਟਾਂ ਆਈਆਂ ਸੀ, 49 ਦਿਨ ਦੀ ਸਰਕਾਰ ਸੀ। ਸੋ ਹੁਣ ਬਾਅਦ 'ਚ ਇਲੈਕਸ਼ਨ ਕਮਿਸ਼ਨ ਨੂੰ ਕਹਿ ਕੇ ਬੈਟਰੀ ਚੋਣ ਨਿਸ਼ਾਨ ਹੁਣ ਨਹੀਂ ਕਿਸੇ ਨੂੰ ਆਜ਼ਾਦ ਨੂੰ ਮਿਲ ਸਕਦਾ, ਕਿਉਂਕਿ ਇਹ ਤਾਂ ਅੱਛਾ ਫਿਰ ਉਸੇ ਨਾਂ ਦੇ ਦੋ ਬੰਦੇ ਖੜੇ ਕਰ ਦਿੰਦੇ ਆ ਜੀ। ਫਿਰ ਉਹ ਫੋਟੋ ਲੱਗਣ ਲੱਗੀ ਆ ਹੁਣ। ਹੁਣ ਫੋਟੋ ਵੀ ਹੋਊਗੀ, ਸਾਹਮਣੇ ਚੋਣ ਨਿਸ਼ਾਨ ਹੋਊਗਾ। ਆਰਾਮ ਨਾਲ, ਬਾਹਲੀ ਕਾਹਲੀ ਨਹੀਂ ਕਰਨੀ, ਬਟਨ ਦੇ ਪਹਿਲੇ ਨੰਬਰ ਦੇ ਦੇਖ ਕੇ ਦੱਬ ਦੇਣਾ ਤੇ ਉਹਦੇ ਨਾਲ ਕੀ ਹੋਊਗਾ? 19 ਤਰੀਕ ਨੂੰ ਤੁਹਾਡੀ ਜ਼ਿੰਮੇਵਾਰੀ ਖਤਮ, ਸਾਡੀ ਜ਼ਿੰਮੇਵਾਰੀ ਸ਼ੁਰੂ। ਇਹ ਤੁਹਾਡੇ ਨਾਲ ਅਸੀਂ ਵਾਅਦਾ ਕਰਦੇ ਹਾਂ। ਮੰਗ ਪੱਤਰ ਤੁਸੀਂ ਦਿਓਗੇ, ਇੱਕ ਪਾਸੇ ਸਾਈਨ ਸੰਜੀਵ ਅਰੋੜਾ ਦੇ ਹੋਣਗੇ, ਇੱਕ ਪਾਸੇ ਸਾਈਨ ਮੇਰੇ ਹੋਣਗੇ। ਕੰਮ ਨਹੀਂ ਤੁਹਾਡਾ ਸਨੇਤ ਪਿੰਡ ਵਾਲਿਆਂ ਦਾ ਕੋਈ ਰੁਕੂਗਾ। ਚਾਹੇ ਸੀਵਰੇਜ ਦਾ ਕੰਮ ਹੈ, ਬਿਜਲੀ ਦਾ ਕੰਮ ਹੈ, ਚਾਹੇ ਉਹ ਪਾਣੀ ਦੀ ਨਿਕਾਸੀ ਹੈ, ਚਾਹੇ ਉਹ ਕੋਈ ਹੋਰ ਲਾਈਟਾਂ ਦਾ, ਸੋਲਰ ਲਾਈਟਾਂ ਦਾ, ਬਿਜਲੀ ਸਟਰੀਟ ਲਾਈਟਾਂ ਦਾ, ਕੋਈ ਵੀ ਕਿਸੇ ਕਿਸਮ ਦਾ ਕੰਮ ਹੈ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਪਹਿਲੇ ਦਿਨ ਤੋਂ ਹੀ ਕੰਮ ਕਰਨ ਲੱਗੇ ਸੀ। ਆਮ ਤੌਰ ਤੇ ਸਰਕਾਰਾਂ ਆਖਰੀ ਸਾਲ ਕਰਦੀਆਂ ਨੇ ਜਾਂ ਆਖਰੀ ਮਹੀਨਿਆਂ 'ਚ ਕਰਦੀਆਂ ਨੇ, ਕਹਿੰਦੇ ਲੋਕਾਂ ਨੂੰ ਯਾਦ ਰਹਿ ਜਾਂਦੇ ਕੰਮ ਇਹ। ਪਰ ਸਾਨੂੰ ਇਹ ਹੈ ਕਿ 5 ਦੇ 5 ਸਾਲ ਲੋਕਾਂ ਨੂੰ ਯਾਦ ਰਹਿਣ ਕਿ ਯਾਰ ਕੰਮ ਹੋਏ ਸੀ ਤਾਂ ਉਸ ਸਰਕਾਰ ਵੇਲੇ ਹੋਏ ਸੀ। ਵੀ 54,154 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਜੀ ਮੈਂ, 54,154 ਨੌਕਰੀਆਂ ਸਰਕਾਰੀ, ਕੋਈ ਪਟਵਾਰੀ, ਕੋਈ ਉਹ ਐਸਡੀਓ, ਕੋਈ ਕਿਸੇ ਸਿਹਤ ਵਿਭਾਗ 'ਚ, ਕੋਈ ਕਿਤੇ, ਬਹੁਤ ਵੱਡੀਆਂ ਵੱਡੀਆਂ ਨੌਕਰੀਆਂ ਪੜ੍ਹਾਈ ਦੇ ਮੁਤਾਬਕ ਜਿਹੜੀਆਂ ਦਿੱਤੀਆਂ।
ਰਗਬੀ ਵਿਸ਼ਵ ਕੱਪ ਗੇਮਾਂ ਦੀ ਸ਼ਿਪਮੈਂਟ ਨੂੰ ਹਰੀ ਝੰਡੀ ਸੀਐਮ ਭਗਵੰਤ ਸਿੰਘ ਮਾਨ ਤੇ ਅਰਵਿੰਦ ਕੇਜਰੀਵਾਲ ਦੇ ਵੱਲੋਂ ਦਿਖਾਈ ਗਈ ਹੈ। ਰਗਬੀ ਵਿਸ਼ਵ ਕੱਪ ਗੇਮਾਂ ਦੀ ਸ਼ਿਪਮੈਂਟ ਨੂੰ ਹਰੀ ਝੰਡੀ ਦਿਖਾ ਕੇ ਰਵਾਨਾ ਕੀਤਾ ਗਿਆ ਤੇ ਉਸ ਮੌਕੇ ਸੀਐਮ ਭਗਵੰਤ ਸਿੰਘ ਮਾਨ ਤੇ ਅਰਵਿੰਦ ਕੇਜਰੀਵਾਲ ਦੇ ਵੱਲੋਂ ਕੁਝ ਗੱਲਾਂ ਵੀ ਸਾਂਝੀਆਂ ਕੀਤੀਆਂ ਗਈਆਂ ਨੇ ਤੇ ਮੀਡੀਆ ਨੂੰ ਵੀ ਸੰਬੋਧਨ ਕੀਤਾ ਗਿਆ।
ਮੈਂ ਪਹਿਲਾਂ ਵੀ ਇੱਥੇ ਆਇਆ, ਉਸ ਵੇਲੇ ਰਗਬੀ ਦਾ ਵਰਲਡ ਕੱਪ ਸੀ ਫਰਾਂਸ ਦੇ ਵਿੱਚ, ਉਹ ਬਾਲਾਂ ਵੀ ਇੱਥੋਂ ਬਣ ਕੇ ਜਾਂਦੀ ਹੈ। ਸੋ ਜਲੰਧਰ ਦੀਆਂ ਬਣੀਆਂ ਹੋਈਆਂ ਬਾਲਾਂ ਨਾਲ ਰਗਬੀ ਦਾ ਵਰਲਡ ਕੱਪ ਖੇਡਿਆ ਜਾਂਦਾ ਹੈ, ਜਲੰਧਰ ਦੀਆਂ ਬਣੇ ਬੈਟਸ ਨਾਲ ਕ੍ਰਿਕਟ ਦਾ ਵਰਲਡ ਕੱਪ ਖੇਡਿਆ ਜਾਂਦਾ ਹੈ, ਬਾਲਾਂ ਨਾਲ ਜਲੰਧਰ ਦੀਆਂ ਬਣੀਆਂ ਹੋਈਆਂ ਫੁੱਟਬਾਲਸ ਨਾਲ ਫੀਫਾ ਦਾ ਵਰਲਡ ਕੱਪ ਖੇਡਿਆ ਜਾਂਦਾ, ਬੜੀ ਵੱਡੀ ਗੱਲ ਹੈ। ਸੋ ਅਸੀਂ ਜਿਸ ਵੇਲੇ ਅਰਵਿੰਦ ਕੇਜਰੀਵਾਲ ਸਾਹਿਬ, ਅਸੀਂ
ਜਦੋਂ ਇਲੈਕਸ਼ਨ ਕੈਂਪੇਨ ਚ ਆਏ ਸੀਗੇ, ਉਸ ਵੇਲੇ ਵੀ ਅਸੀਂ ਕਿਹਾ ਸੀਗਾ ਕਿ ਇਹਨੂੰ ਇੱਕ ਸਪੋਰਟਸ ਹੱਬ ਦੇ ਤੌਰ ਤੇ ਜਿਹੜਾ ਜਲੰਧਰ ਨੂੰ ਐਸਟੈਬਲਿਸ਼ ਕੀਤਾ ਜਾਊਗਾ, ਕਿਉਂਕਿ ਸਪੋਰਟਸ ਇੰਡਸਟਰੀ ਜਿਹੜੀ ਹੈ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਹੈਗੀ ਹੈ। ਹਜ਼ਾਰਾਂ ਲੋਕਲ ਮਾਵਾਂ, ਭੈਣਾਂ ਜਾਂ ਲੋਕਾਂ ਨੂੰ ਕੰਮ ਮਿਲਿਆ ਹੋਇਆ। ਸੋ ਅੱਜ ਬਲਟਨ ਪਾਰਕ ਦੇ ਵਿੱਚ ਵੀ ਉਦਘਾਟਨ ਹੈ ਤੇ ਵੱਡੇ ਨਾ ਅਨਾਉਂਸਮੈਂਟਸ ਉੱਥੇ ਵੀ ਹੋਣਗੇ। ਸੋ ਸਾਡੀ ਹਾਕੀ ਟੀਮ ਦੇ ਵਿੱਚ ਲਗਭਗ 8 ਪਲੇਅਰ ਜਿਹੜੇ ਨੇ ਉਹ ਜਲੰਧਰ ਦੇ ਹੀ ਨੇ। ਹਰਮਨਪ੍ਰੀਤ ਸਾਡਾ ਕੈਪਟਨ ਲਾ ਲਓ, ਚਾਹੇ ਹਾਰਦਿਕ ਲਾ ਲਓ, ਸ਼ਮਸ਼ੇਰ ਲਾ ਲਓ, ਹਨਾ, ਜਰਮਨਪ੍ਰੀਤ ਹੋਰੀ ਸਾਰੇ। ਸੰਸਾਰਪੁਰ ਮਿੱਠਾਪੁਰ ਵੈਸੇ ਮਸ਼ਹੂਰ ਪਿੰਡ ਹੈ ਹਾਕੀ ਵਾਸਤੇ। ਸੋ ਖੁਸ਼ੀ ਗੱਲ ਹੈ ਕਿ ਇਸ ਵਕਤ ਪਹਿਲੀ ਵਾਰ ਹੋਇਆ, ਇਸ ਵਕਤ ਭਾਰਤ ਦੀ ਕ੍ਰਿਕਟ ਦਾ ਟੀਮ ਦਾ ਜਿਹੜਾ ਕੈਪਟਨ ਹੈ ਸ਼ੁਭਮਨ ਗਿੱਲ Punjab ਤੋਂ। ਇਸ ਵਕਤ ਭਾਰਤ ਦੀ ਜਿਹੜੀ ਮਹਿਲਾ ਕ੍ਰਿਕਟ ਟੀਮ ਹੈ, ਹਰਮਨਪ੍ਰੀਤ ਕੌਰ, ਉਹ ਮੋਗੇ ਤੋਂ, Punjab ਤੋਂ। ਇਸ ਵਕਤ ਜਿਹੜਾ ਭਾਰਤ ਦੀ ਫੁੱਟਬਾਲ ਟੀਮ ਦਾ ਕੈਪਟਨ ਹੈ ਉਹ ਵੀ Punjab ਤੋਂ। ਪਹਿਲੀ ਵਾਰ ਹੈ ਕਿ ਮੇਨ ਤਿੰਨ ਖੇਡਾਂ ਦੇ ਜਿਹੜੇ ਕੈਪਟਨ ਨੇ ਉਹ Punjab ਨੂੰ ਰਿਪਰੈਜ਼ੈਂਟ। ਸੋ Punjab ਖੇਡਾਂ ਵਿੱਚ ਬਹੁਤ ਤਰੱਕੀਆਂ ਪਹਿਲਾਂ ਵੀ ਮੱਲਾਂ ਮਾਰਦਾ ਰਿਹਾ, ਮਿਲਖਾ ਸਿੰਘ ਤੋਂ ਲੈ ਕੇ ਦਾਰਾ ਸਿੰਘ ਤੋਂ ਲੈ ਕੇ ਮਸ਼ਹੂਰ ਆ। ਸੋ ਅਸੀਂ ਦੁਬਾਰਾ Punjab ਨੂੰ ਇਹਨਾਂ ਖੇਡਾਂ ਵਾਲੇ ਪਾਸੇ ਖੇਡਾਂ ਵਤਨ Punjab ਦੇ ਸ਼ੁਰੂ ਕੀਤਾ ਤਾਂ ਕਿ ਡਰੱਗਸ ਇਹ ਉਹ ਜੋ ਵਿੱਚ ਦੀ ਫॉर the time being ਕਲੰਕ ਲੱਗ ਗਈ ਸੀ, ਉਹ ਮੱਥਾ ਜਿਹੜਾ ਅਸੀਂ ਧੋ ਦਿਆਂਗੇ। ਇਹ ਸਾਡੀ ਦ੍ਰਿੜ ਇਰਾਦਾ ਵੀ ਹੈ। ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ, ਉਹ 'ਚ ਲੋਕਾਂ ਦਾ ਸਹਿਯੋਗ ਵੀ ਮਿਲ ਰਿਹਾ ਤੇ ਮੈਨੂੰ ਉਮੀਦ ਹੈ ਕਿ ਇਸ ਤਰ੍ਹਾਂ ਦੀ ਜਿਹੜੀ ਮੈਂ ਵਧਾਈ ਵੀ ਦੇਣੀ ਚਾਹੁੰਦਾ ਜਿਹੜੇ ਹਜ਼ਾਰਾਂ ਲੋਕਾਂ ਦੇ ਚੁੱਲ੍ਹੇ ਇਹਨਾਂ ਕਰਕੇ ਬਲਦੇ ਆ। ਸੋ ਅੱਜ ਅਸੀਂ ਇੱਥੇ ਆਏ ਹਾਂ ਤੇ ਸ਼ਿਪਮੈਂਟ ਕੰਮ ਵੀ ਦੇਖਿਆ ਕਿ ਕਿਵੇਂ ਕੰਮ ਹੁੰਦਾ। ਗਿਲਬਰਟ ਕੰਪਨੀ ਹੈ, ਉਹ ਕੰਪਨੀ ਹੋਰ ਵੀ ਹੋ ਸਕਦੀ ਹੈ ਜਿਹੜੀ ਸਪਾਂਸਰ ਕਰਦੀ ਹੈ ਉਸ ਕੱਪ ਨੂੰ ਜਾਂ ਜਿਹੜਾ ਵੀ ਕੋਈ ਇਵੈਂਟ ਹੋ ਰਿਹਾ, ਤੇ ਉਹਨਾਂ ਦੇ ਇੱਥੋਂ ਬਣ ਕੇ ਜਾਂਦਾ ਸਮਾਨ। ਸਾਡੇ ਲਈ ਖੁਸ਼ੀ ਦੀ ਗੱਲ ਹੈ।
ਕੈਬਨਿਟ ਮੰਤਰੀ harpal ਸਿੰਘ ਚੀਮਾ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਵਿਸ਼ੇਸ਼ ਜਾਣਕਾਰੀ ਸਾਂਝੀ ਕੀਤੀ ਗਈ ਹੈ। ਦੱਸ ਦਿੰਦੇ ਕਿ ਉਹਨਾਂ ਦੇ ਨਾਲ ਸੀਨੀਅਰ ਬੁਲਾਰੇ ਨੀਲ ਗਰਗ ਵੀ ਉੱਥੇ ਮੌਜੂਦ ਸੀ, ਸੀਨੀਅਰ ਆਗੂ ਅਨਿਲ ਠਾਕੁਰ ਵੀ ਮੌਜੂਦ ਸੀ ਤੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਕੁਝ ਜਾਣਕਾਰੀ ਸਾਂਝੀ ਕੀਤੀ ਗਈ ਹੈ। ਦੱਸ ਦਿੰਦੇ ਕਿ ਇਹ ਪ੍ਰੈਸ ਕਾਨਫਰੰਸ ਲੁਧਿਆਣਾ ਦੇ ਵਿੱਚ ਹੋਈ ਸੀ।
Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਾ ਜਾ ਕੇ ਇੰਡਸਟਰੀ ਦੇ ਨਾਲ ਮੀਟਿੰਗਾਂ ਕੀਤੀਆਂ ਸੀ। ਬਹੁਤ ਸਾਰੇ ਟਾਊਨ ਹਾਲ ਮੀਟਿੰਗਾਂ ਹੋਈਆਂ ਸੀਗੀਆਂ। Punjab ਦੇ ਹਰ ਇੱਕ ਖੇਤਰ ਦੇ ਅੰਦਰ ਅਰਵਿੰਦ ਕੇਜਰੀਵਾਲ ਜੀ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਗਏ ਸੀਗੇ, ਸਾਡੀ ਟੀਮ ਗਈ ਸੀਗੀ ਔਰ ਉਸ ਸਮੇਂ ਕਾਫੀ ਮੰਗਾਂ ਜਿਹੜੀਆਂ ਸਾਹਮਣੇ ਆਉਂਦੀਆਂ ਸੀ, ਪਰ ਲੇਕਿਨ ਬਹੁਤ ਸਾਰੀਆਂ ਮੰਗਾਂ ਅਸੀਂ ਪਿਛਲੇ 3 ਸਾਲਾਂ 'ਚ ਪੂਰੀਆਂ ਕੀਤੀਆਂ ਨੇਗੀਆਂ। ਕੱਲ ਇੱਕ ਕ੍ਰਾਂਤੀਕਾਰੀ ਕਦਮ ਚੁੱਕਿਆ ਗਿਆ ਕਿ ਅਸੀਂ ਜੇਕਰ ਕੋਈ Punjab ਦੇ ਅੰਦਰ ਕੋਈ ਵੀ ਵਿਅਕਤੀ, ਕੋਈ ਵੀ ਉਦਯੋਗਪਤੀ, ਕੋਈ ਵੀ ਇੰਡਸਟਰੀਲਿਸਟ ਜੇਕਰ Punjab ਦੇ ਅੰਦਰ ਇੰਡਸਟਰੀ ਲਾਉਣਾ ਚਾਹੁੰਦਾਗਾ ਤਾਂ ਉਹਨੂੰ 45 ਦਿਨਾਂ ਦੇ ਵਿੱਚ, 45 ਦਿਨਾਂ ਦੇ ਵਿੱਚ ਆਪਣੇ ਆਪ ਜਿਹੜੀ ਆ ਉਹਨੂੰ ਪ੍ਰਵਾਨਗੀ ਮਿਲੂਗੀ, ਜੇਕਰ ਕੋਈ ਆਬਜੈਕਸ਼ਨ ਨਾ ਲੱਗਿਆ। ਕਿਉਂ ਕਹਿਣ ਦਾ ਭਾਵ ਆ ਕਿ 45 ਜਦੋਂ ਅਪਲਾਈ ਕਰੂਗਾ, ਉਦੋਂ ਸਾਰਾ ਪ੍ਰੋਸੈਸ ਜਿਹੜਾਗਾ ਉਹ 45 ਦਿਨਾਂ 'ਚ ਸਿੰਗਲ ਵਿੰਡੋ ਤੇ ਜਾ ਕੇ ਅਪਲਾਈ ਕਰਨਾ ਪਊਗਾ ਔਰ 45 ਦਿਨਾਂ ਦੇ ਅੰਦਰ ਅੰਦਰ ਅਪਰੂਵਲ ਹੋਊਗੀ। ਜੇਕਰ ਕੋਈ ਆਬਜੈਕਸ਼ਨ ਹੋਇਆ, ਕਿਸੇ ਵੀ ਕਿਸਮ ਦਾ ਆਬਜੈਕਸ਼ਨ ਹੋਇਆ, ਕਿਸੇ ਵੀ ਡਿਪਾਰਟਮੈਂਟ ਦਾ ਆਬਜੈਕਸ਼ਨ ਹੋਇਆ, ਉਹ ਡਿਪਾਰਟਮੈਂਟਾਂ ਨੂੰ ਸਾਰੇ ਆਬਜੈਕਸ਼ਨ ਜਿਹੜੇ ਨੇ 45 ਦਿਨਾਂ ਚ ਰਿਮੂਵ ਕਰਨੇ ਪੈਣਗੇ। 45 ਦਿਨਾਂ ਚ ਉਹਨਾਂ ਸਾਰੇ ਆਬਜੈਕਸ਼ਨਾਂ ਦਾ ਹੱਲ ਕਰਨਾ ਪਊਗਾ। ਜੇਕਰ ਉਹ 45 ਦਿਨਾਂ ਚ ਆਪਣੇ ਆਬਜੈਕਸ਼ਨ ਹੱਲ ਨਹੀਂ ਕਰ ਪਾਉਂਦੇ, ਤਾਂ ਮੈਂ ਸਮਝਦਾ ਉਸ ਵਿਅਕਤੀ ਨੂੰ ਆਪਣੇ ਆਪ, ਜਿਹਨੂੰ ਡੀਮਡ ਅਪਰੂਵਲ ਵੀ ਕਹਿ ਦਿੰਦੇ ਆ, ਉਹ ਮਿਲ ਜੂਗੀ। ਸੋ ਮੈਂ ਸਮਝਦਾ ਕਿ ਇਤਿਹਾਸਿਕ ਫੈਸਲਾ ਜਿਹੜਾ ਉਹ Punjab ਦੇ ਉਦਯੋਗਪਤੀਆਂ ਦੇ ਹੱਕ ਵਿੱਚ, Punjab ਦੀ ਇੰਡਸਟਰੀ ਦੇ ਹੱਕ ਵਿੱਚ ਹੋਊਗਾ। ਇਹਦੇ ਨਾਲ ਆਉਣ ਵਾਲੇ ਸਮੇਂ 'ਚ ਜਿਹੜੀਆਂ ਦਿੱਕਤਾਂ ਹੁੰਦੀਆਂ ਸੀ, ਉਹ ਸਾਰੀਆਂ ਦੂਰ ਹੋਣਗੀਆਂ ਔਰ ਸਿੰਗਲ ਵਿੰਡੋ ਸਿਸਟਮ ਨੂੰ ਜਿਹੜਾ ਬਹੁਤ ਹੀ ਤਾਕਤਵਰ ਬਣਾਇਆ ਗਿਆ। ਸਿੰਗਲ ਵਿੰਡੋ ਸਿਸਟਮ ਕਹਿਣ ਨੂੰ ਹੋਰ ਰਾਜਾਂ 'ਚ ਵੀ ਆ, ਪਹਿਲਾਂ ਵੀ ਚੱਲਦਾ ਸਿੰਗਲ ਵਿੰਡੋ, ਪਰ ਲੇਕਿਨ ਉਹਦੇ ਅੰਦਰ ਡੀਮਡ ਅਪਰੂਵਲ ਦੀ ਜਿਹੜੀ ਪ੍ਰਵਾਨਗੀ ਹੈ ਨਹੀਂ ਸੀ। ਯਾਨੀ ਕਿ ਹੁਣ ਅਸੀਂ ਕਰਤਾ ਕਿ ਜੇਕਰ ਭਾਈ ਆਬਜੈਕਸ਼ਨ ਲੱਗ ਗਿਆ, ਤੁਸੀਂ ਅਪਲਾਈ ਕਰਤਾ, ਅਪਲਾਈ ਕਰਨ ਤੋਂ ਬਾਅਦ 7 ਦਿਨਾਂ 'ਚ ਆਬਜੈਕਸ਼ਨ ਲੱਗ ਗਿਆ ਔਰ 7 ਦਿਨਾਂ ਤੋਂ ਲੈ ਕੇ ਅਗਲਾ ਪ੍ਰੋਸੈਸ ਜਿਹੜਾ ਹੈਗਾ, ਜੇਕਰ ਤੁਸੀਂ ਉਹਨੂੰ ਠੀਕ ਨਾ ਕਰ ਪਾਏ ਡਿਪਾਰਟਮੈਂਟ ਵਾਲੇ, ਤਾਂ ਡਿਪਾਰਟਮੈਂਟ ਦਾ ਹੈੱਡ ਜਿਹੜਾ ਹੈਗਾ ਉਹਨੂੰ ਅਪਰੂਵਲ ਦੇ ਦੂਗਾ। ਇਹ ਵੀ ਗੱਲ ਨਹੀਂ ਕਿ ਅਪਰੂਵਲ ਦਾ ਚੱਲਦਾ ਰਹੂਗਾ। ਔਰ ਉਸ ਤੋਂ ਬਾਅਦ ਜਿਹੜੇ ਵੀ ਕਰਮਚਾਰੀ ਨੇ, ਜਿਹੜੇ ਵੀ ਡਿਪਾਰਟਮੈਂਟ ਨੇ, ਚਾਹੇ ਉਹ ਫੋਰੈਸਟ ਦਾ ਗਾ, ਚਾਹੇ ਉਹ ਇਲੈਕਟ੍ਰਿਸਿਟੀ ਦਾ ਗਾ, ਚਾਹੇ ਉਹ ਗਮਾਡਾ ਦਾ ਗਾ, ਚਾਹੇ ਗਲਾਡਾ ਦਾ ਗਾ, ਚਾਹੇ ਪੀਐਸਆਈਡੀਸੀ, ਜਿੰਨੇ ਵੀ ਡਿਪਾਰਟਮੈਂਟ ਆਉਂਦੇ ਨੇਗੇ, ਜੇਕਰ ਉਹਨਾਂ ਨੇ ਕਿਸੇ ਕਿਸਮ ਦੀ ਕੁਤਾਹੀ ਕੀਤੀ, ਕਿਸੇ ਕਿਸਮ ਦੀ ਡਿਲੇ ਕੀਤੀ, ਤਾਂ ਉਹਨਾਂ ਦੇ ਖਿਲਾਫ ਵੀ ਜਿਹੜਾ ਹੈਗਾ ਐਕਸ਼ਨ ਹੋਊਗਾ।
ਤੇ ਜਿਹੜੀ ਪਾਰਟੀ ਪ੍ਰਧਾਨ aman arora ਦੇ ਵੱਲੋਂ ਵੀ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਮਹੱਤਵਪੂਰਨ ਜਾਣਕਾਰੀ ਸਾਂਝੀ ਕੀਤੀ ਗਈ ਹੈ ਤੇ ਕੁਝ ਵਿਸ਼ੇਸ਼ ਗੱਲਾਂ ਵੀ ਸਾਹਮਣੇ ਰੱਖੀਆਂ ਗਈਆਂ ਨੇ। ਤੇ ਆਓ ਸੁਣਦੇ ਹਾਂ ਕਿ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਕੀ ਗੱਲਬਾਤ ਕੀਤੀ ਗਈ ਹੈ।
ਜਾਖੜ ਸਾਹਿਬ, ਮੈਂ ਤੁਹਾਡਾ ਜੋ ਤੁਸੀਂ ਕੱਲ੍ਹ ਗੱਲ ਕਹੀ ਹੈ, ਮੈਂ ਉਹਦਾ ਜਿੱਥੇ ਸਵਾਗਤ ਕਰਦਾ, ਮੈਂ ਤੁਹਾਡੇ ਉਸ ਚੈਲੰਜ ਨੂੰ ਐਕਸੈਪਟ ਵੀ ਕਰਦਾ ਕਿ ਸਾਰੀਆਂ ਪਾਰਟੀਆਂ ਦੇ ਪ੍ਰਧਾਨਾਂ ਨੂੰ ਸਭ ਤੋਂ ਪਹਿਲਾਂ ਆਪਣੇ ਪ੍ਰਾਪਰਟੀ ਦੇ ਵੇਰਵੇ ਨੇ ਜਿਹੜੇ ਉਹ ਨਸ਼ਰ ਕਰਨੇ ਚਾਹੀਦੇ ਨੇ। ਮੇਰੇ ਕੋਲ ਮੇਰੀ ਪ੍ਰਾਪਰਟੀ ਦੇ ਵੇਰਵੇ ਨੇ ਜਿਹੜੇ ਉਹ ਅਵੇਲੇਬਲ ਨੇ। ਔਰ ਜਿੱਥੇ ਤੱਕ ਰਹੀ ਗੱਲ ਡੋਪ ਟੈਸਟ ਦੀ, ਡੋਪ ਟੈਸਟ ਤੁਸੀਂ ਜਗ੍ਹਾ ਚੁਣ ਲਓ, ਤੁਸੀਂ ਦਿਨ ਚੁਣ ਲਓ, ਤੁਸੀਂ ਡੇਟ ਚੁਣ ਲਓ, ਸਾਰੇ ਮੀਡੀਆ ਦੇ ਸਾਥੀਆਂ ਨੂੰ ਆਪਾਂ ਉੱਥੇ ਬੁਲਾ ਲਾਂਗੇ। ਸਾਰੀਆਂ ਸਾਰੀਆਂ ਪਾਰਟੀਆਂ ਦੇ ਪ੍ਰਧਾਨਾਂ ਨਾਲ ਤੁਸੀਂ ਕਿਉਂਕਿ ਵੱਡੇ ਹੋ, ਸਤਿਕਾਰਯੋਗ ਹੋ, ਪਹਿਲਾਂ ਕਾਂਗਰਸ ਪਾਰਟੀ ਦੇ ਪ੍ਰਧਾਨ ਵੀ ਰਹੇ ਹੋ, ਹੁਣ BJP ਦੇ ਪ੍ਰਧਾਨ ਹੋ, BJP ਦਾ ਗੱਠਜੋੜ ਸਾਰੀ ਉਮਰ akali dal ਦੇ ਨਾਲ ਰਿਹਾ। ਸੋ ਮੇਰੇ ਕਹਿਣ ਦਾ ਮਤਲਬ ਤੁਹਾਡੇ ਸਾਰਿਆਂ ਨਾਲ ਚੰਗੇ ਵਧੀਆ ਤਾਲੁਕਾਤ ਨੇ, ਤੁਸੀਂ ਉਹਨਾਂ ਸਾਰਿਆਂ ਦੇ ਨਾਲ ਟਾਈ ਅਪ ਕਰ ਲਓ, ਉਹਨਾਂ ਨਾਲ ਗੱਲਬਾਤ ਕਰ ਲਓ ਤੇ ਦਿਨ, ਸਮਾਂ, ਸਥਾਨ ਉਹ ਤੁਸੀਂ ਆਪ ਤੈਅ ਕਰ ਲਓ। aman arora ਤੁਹਾਨੂੰ ਉੱਥੇ ਮੌਜੂਦ ਮਿਲੂਗਾ, ਹਾਜ਼ਰ ਮਿਲੂਗਾ, ਕਿਉਂਕਿ ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਲੋਕਾਂ ਪ੍ਰਤੀ ਜਵਾਬਦੇਹੀ ਹੈ ਜਿਹੜੀ ਉਹ ਲੀਡਰਾਂ ਦੀ ਹੋਣੀ ਚਾਹੀਦੀ ਹੈ। ਸੋ ਜਿੱਥੇ ਆਪਾਂ Punjab, ਮੈਂ ਸਮਝਦਾ ਕਿ ਚੰਗੀ ਸ਼ੁਰੂਆਤ ਹੈ ਜਿਹੜੀ ਚਿਣਗ, ਚੰਗੀਆਂ ਚਿਣਗਾਂ ਨੇ ਜਿਹੜੀਆਂ ਉਹ ਅੱਗੇ ਦੀ ਅੱਗੇ ਵੱਧਦੀਆਂ ਰਹਿਣੀਆਂ ਚਾਹੀਦੀਆਂ ਨੇ। ਮੈਂ ਤਾਂ ਬਲਕਿ ਤੁਹਾਨੂੰ ਇੱਥੋਂ ਤੱਕ ਬੇਨਤੀ ਕਰੂੰਗਾ ਜਾਖੜ ਸਾਹਿਬ ਕਿ ਆਪਾਂ ਇਹ ਚੰਗੀ ਪਿਰਤ ਜਿਹਦੀ ਤੁਸੀਂ ਸ਼ੁਰੂਆਤ ਕਰਨ ਦੀ ਕੱਲ ਗੱਲ ਕੀਤੀ ਹੈ, ਜਿਹਦੇ ਲਈ ਮੈਂ ਤੁਹਾਡਾ ਸ਼ੁਕਰਗੁਜ਼ਾਰ ਹਾਂ, ਆਪਾਂ ਇਹ ਸਿਰਫ ਔਰ ਸਿਰਫ ਆਪਾਂ Punjab ਤੱਕ ਵੀ ਸੀਮਿਤ ਕਿਉਂ ਰੱਖਣਾ ਹੈ? ਦੂਜੀਆਂ ਸਟੇਟਾਂ ਦੇ ਲੋਕਾਂ ਨੂੰ ਵੀ ਇਮਾਨਦਾਰ ਔਰ ਲੀਡਰ ਮਿਲਣੇ ਚਾਹੀਦੇ ਨੇ। ਸੋ ਇਹਦੇ ਲਈ ਆਪਾਂ ਸ਼ੁਰੂਆਤ Punjab ਤੋਂ ਕਰੀਏ, ਜਿੱਥੇ ਜਿਹੜਾ ਦਿਨ, ਸਮਾਂ, ਸਥਾਨ ਤੁਸੀਂ ਤੈਅ ਕਰੋਗੇ, ਸਾਰਿਆਂ ਦੇ ਨਾਲ ਗੱਲ ਕਰਕੇ ਅਮਨ ਪਹੁੰਚ ਜੂ ਉੱਥੇ। ਦੂਜੀਆਂ ਸਟੇਟਾਂ ਦੇ ਵਿੱਚ ਵੀ ਇਹ ਗੱਲ Punjab ਤੋਂ ਟਰੈਵਲ ਕਰਨੀ ਚਾਹੀਦੀ ਹੈ। ਤੁਸੀਂ ਆਪਦੇ ਲੀਡਰ ਸ਼੍ਰੀ ਨਰਿੰਦਰ ਮੋਦੀ ਜੀ ਦੇ ਨਾਲ, ਜੇਪੀ ਨੱਡਾ ਜੀ ਨਾਲ, ਤੁਹਾਡੇ ਨੈਸ਼ਨਲ ਪ੍ਰਧਾਨ ਨੇ, ਤੁਸੀਂ ਉਹਨਾਂ ਨਾਲ ਗੱਲ ਕਰ ਲਓ। ਮੈਂ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ, ਮੈਂ ਉਹਨਾਂ ਨੂੰ ਬੇਨਤੀ ਕਰ ਲੂੰਗਾ। ਸਾਰੀਆਂ ਸਟੇਟਾਂ ਦੇ ਹੀ ਸਾਰੀਆਂ ਪਾਰਟੀਆਂ ਦੇ ਪ੍ਰਧਾਨਾਂ ਦੇ ਵੇਰਵੇ ਨੇ ਜਿਹੜੇ, ਉਹ ਕਿਉਂ ਨਾ ਨਸ਼ਰ ਹੋਣ ਜੀ।
ਤੇ ਉਧਰ ਹੀ ਦੱਸ ਦਿੰਦੇ ਹਾਂ ਕਿ ਬੀਤੇ ਦਿਨੀ ਮਸ਼ਹੂਰ ਪੰਜਾਬੀ ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦਾ ਜਨਮ ਦਿਨ ਸੀ ਤੇ ਲੋਕਾਂ ਦੇ ਵੱਲੋਂ ਜਿੱਥੇ ਉਸ ਦਿਨ ਦਾ ਕਾਫੀ ਜ਼ਿਆਦਾ ਉਤਸ਼ਾਹ ਵੀ ਸੀ, ਪਰ ਉੱਥੇ ਹੀ ਸੋਗ ਵੀ ਜਿਹੜਾ ਕਿ ਮਨਾਇਆ ਜਾ ਰਿਹਾ ਸੀ, ਕਿਉਂਕਿ ਹਾਲ ਹੀ ਘੜੀ ਦੇ ਵਿੱਚ ਸਿੱਧੂ ਮੂਸੇਵਾਲਾ ਸਾਡੇ ਵਿੱਚ ਨਹੀਂ ਨੇ। ਤੇ ਉਸ ਦੇ ਬਾਵਜੂਦ ਵੀ ਦੱਸ ਦਿੰਦੇ ਹਾਂ ਕਿ ਉਹਨਾਂ ਦਾ ਟਰੈਕ ਜਿਹੜਾ ਕਿ ਰਿਲੀਜ਼ ਹੋਇਆ ਤੇ ਉਹਨਾਂ ਦੇ ਫੈਨਸ ਨੂੰ ਉਹਨਾਂ ਦੇ ਜਨਮ ਦਿਨ ਤੇ ਗਿਫਟ ਦਿੱਤਾ ਗਿਆ। ਮਰਹੂਮ ਪੰਜਾਬੀ ਗਾਇਕ ਸ਼ੁਭਦੀਪ ਸਿੰਘ ਉਰਫ ਸਿੱਧੂ ਮੂਸੇਵਾਲਾ ਦੇ ਜਨਮ ਦਿਨ ਮੌਕੇ ਨਵੇਂ ਗਾਣੇ ਨੀਲ 0008 ਟੇਕ ਨੋਟਸ ਰਿਲੀਜ਼ ਹੋ ਗਏ ਨੇ। ਇਹ ਨਵੇਂ ਗਾਣੇ ਸਿੱਧੂ ਮੂਸੇਵਾਲਾ ਦੇ YouTube channel ਤੇ ਰਿਲੀਜ਼ ਕੀਤੇ ਗਏ ਨੇ। ਤਾਂ ਬਿਲਕੁਲ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦਾ 32ਵਾਂ ਜਨਮ ਦਿਨ ਸੀ। ਦੱਸ ਦਈਏ ਕਿ ਸਿੱਧੂ ਦਾ ਤਿੰਨ ਗੀਤਾਂ ਵਾਲਾ ਐਲਬਮ ਮੂਸੇ ਪ੍ਰਿੰਟ ਰਿਲੀਜ਼ ਕੀਤਾ ਗਿਆ ਸੀ ਤੇ ਇਸ ਬਾਰੇ ਪਿਤਾ ਬਲਕੌਰ ਸਿੰਘ ਨੇ ਕਿਹਾ ਕਿ ਮੌਤ ਤੋਂ ਪਹਿਲਾਂ ਪੁੱਤਰ ਖੁਦ ਦੇ ਮੇਰੇ ਅਤੇ ਮਾਂ ਦੇ ਜਨਮ ਦਿਨ ਤੇ ਗੀਤ ਰਿਲੀਜ਼ ਕਰਦਾ ਸੀ ਅਤੇ ਇਸ ਐਲਬਮ ਨੂੰ ਰਿਲੀਜ਼ ਕਰਨ ਦਾ ਮਕਸਦ ਇਹ ਹੈ ਕਿ ਸਿੱਧੂ ਵੱਲੋਂ ਸ਼ੁਰੂ ਕੀਤੀ ਗਈ ਇਹ ਲੜੀ ਰੁਕ ਨਾ ਜਾਵੇ। ਸਿੱਧੂ ਮੂਸੇਵਾਲਾ ਦੀ ਆਵਾਜ਼ ਦੇ ਵਿੱਚ ਇੱਕ ਵਾਰ ਫਿਰ ਮੂਸ ਪ੍ਰਿੰਟ ਦੇ ਜ਼ਰੀਏ ਇਹ ਆਵਾਜ਼ ਗੂੰਜੀ ਹੈ। ਸਿੱਧੂ ਮੂਸੇਵਾਲਾ ਦਾ ਅਧਿਕਾਰਤ YouTube channel ਤੇ ਤਿੰਨ ਗੀਤਾਂ ਨੂੰ ਬੈਕ ਟੂ ਬੈਕ ਰਿਲੀਜ਼ ਕੀਤਾ ਗਿਆ। ਸਭ ਤੋਂ ਪਹਿਲਾ ਗੀਤ 0008 ਰਿਲੀਜ਼ ਕੀਤਾ ਗਿਆ, ਜਿਸ ਤੋਂ ਬਾਅਦ ਨੀਲ ਨੂੰ ਪੂਰੇ 5 ਮਿੰਟਾਂ ਬਾਅਦ ਰਿਲੀਜ਼ ਕੀਤਾ ਗਿਆ ਸੀ ਅਤੇ ਤੀਸਰੇ ਗੀਤ ਟੇਕ ਨੋਟਸ ਨੂੰ ਵੀ ਭਰਵਾਂ ਹੁੰਗਾਰਾ ਮਿਲ ਰਿਹਾ। ਦੱਸ ਦਿੰਦੇ ਹਾਂ ਕਿ ਇਹ ਤਿੰਨੋਂ ਗੀਤ 5-5 ਮਿੰਟਾਂ ਦੇ ਅੰਤਰਾਲ ਤੋਂ ਬਾਅਦ ਰਿਲੀਜ਼ ਕੀਤੇ ਗਏ ਸੀ। ਤੁਹਾਨੂੰ ਦੱਸ ਦਈਏ ਕਿ ਸ਼ੁਭਦੀਪ ਉਰਫ ਸਿੱਧੂ ਮੂਸੇਵਾਲਾ ਦਾ ਜਨਮ 11 ਜੂਨ 1993 ਨੂੰ ਮਾਨਸਾ ਜ਼ਿਲ੍ਹੇ ਦੇ ਪਿੰਡ ਮੂਸਾ ਵਿੱਚ ਹੋਇਆ ਸੀ। 29 ਮਈ 2022 ਨੂੰ ਮਾਨਸਾ ਦੇ ਪਿੰਡ ਜਵਾਰਕੇ ਵਿੱਚ ਸਿੱਧੂ ਮੂਸੇਵਾਲਾ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ ਤੇ ਸਿੱਧੂ ਮੂਸੇਵਾਲਾ ਦੀ ਮੌਤ ਤੋਂ ਬਾਅਦ ਉਹਨਾਂ ਦਾ ਇਹ ਚੌਥਾ ਜਨਮ ਦਿਨ ਹੈ। ਇਸ ਜਨਮ ਦਿਨ ਤੇ ਵੀ ਸਿੱਧੂ ਦੇ ਪ੍ਰਸ਼ੰਸਕਾਂ ਨੂੰ ਸਰਪ੍ਰਾਈਜ਼ ਦੇ ਵਜੋਂ ਨਵੇਂ ਗੀਤ ਮਿਲੇ ਨੇ। ਇਸ ਬਾਰੇ ਜਾਣਕਾਰੀ ਦੇਣ ਲਈ ਇਸ ਤੋਂ 2 ਦਿਨ ਪਹਿਲਾਂ ਉਹਨਾਂ ਦੇ ਇੰਸਟਾਗ੍ਰਾਮ ਫੈਨ ਪੇਜ ਤੇ ਮੂਸੇ ਪ੍ਰਿੰਟ ਨਾਮ ਦਾ ਇੱਕ ਪੋਸਟਰ ਲਗਾਇਆ ਗਿਆ ਸੀ ਤੇ ਇਸ ਪੋਸਟਰ ਦੇ ਵਿੱਚ ਸਿੱਧੂ ਮੂਸੇਵਾਲੇ ਨੂੰ ਆਪਣੇ ਅੰਦਾਜ਼ ਦੇ ਵਿੱਚ ਇੱਕ ਸ਼ਾਹੀ ਕੁਰਸੀ ਤੇ ਬੈਠਾ ਦਿਖਾਇਆ ਗਿਆ ਸੀ। ਸਿੱਧੂ ਦੇ ਇਸ ਪੋਸਟਰ ਨੂੰ ਇੰਸਟਾਗ੍ਰਾਮ ਤੇ ਸਿਰਫ 2 ਦਿਨਾਂ ਦੇ ਵਿੱਚ 1.3 ਯਾਨੀ ਕਿ 1.3 ਮਿਲੀਅਨ ਲੋਕਾਂ ਨੇ ਦੇਖਿਆ ਸੀ। ਤੇ ਜਿਹੜੀ Punjab ਦੇ ਵਿੱਚ ਗਰਮੀ ਦਾ ਕਹਿਰ ਇੰਨਾ ਜ਼ਿਆਦਾ ਵੱਧ ਗਿਆ ਹੈ ਕਿ ਹੁਣ ਇਹ ਗਰਮੀ ਜਾਨਲੇਵਾ ਸਾਬਿਤ ਹੋ ਰਹੀ ਹੈ। ਦੱਸ ਦਿੰਦੇ ਹਾਂ ਕਿ ਪਾਰਾ ਜਿਹੜਾ ਕਿ 45 ਡਿਗਰੀ ਤੋਂ ਵੀ ਵੱਧ ਜਿਹੜਾ ਕਿ ਹੋ ਚੁੱਕਿਆ ਹੈ। ਬਹੁਤ ਜ਼ਿਆਦਾ ਲੋਕਾਂ ਨੂੰ ਖੱਜਲ ਖੁਆਰ ਜਿਹੜਾ ਕਿ ਹੋਣਾ ਪੈ ਰਿਹਾ ਹੈ। ਖਾਸ ਤੌਰ ਤੇ 12 ਤੋਂ 4 ਵਜੇ ਦੇ ਦਰਮਿਆਨ ਇਸ ਟਾਈਮ ਤੇ ਤਾਂ ਬਾਹਰ ਨਿਕਲਣ ਤੋਂ ਜਿਹੜਾ ਕਿ ਗੁਰੇਜ਼ ਕਰਨਾ ਚਾਹੀਦਾ ਹੈ। Punjab ਵਿੱਚ ਗਰਮੀ ਨੇ ਆਪਣਾ ਕਹਿਰ ਵਿਖਾਉਣਾ ਸ਼ੁਰੂ ਕਰ ਦਿੱਤਾ ਹੈ, ਜਿਸ ਕਰਕੇ ਸੂਬੇ ਭਰ ਵਿੱਚ ਤਾਪਮਾਨ ਦੇ ਵਿੱਚ ਲਗਾਤਾਰ ਵਾਧਾ ਹੋਣ ਲੱਗ ਗਿਆ ਹੈ। Punjab ਦੇ ਵਿੱਚ ਤਾਪਮਾਨ 47 ਡਿਗਰੀ ਤੋਂ ਪਾਰ ਹੋ ਚੁੱਕਿਆ ਹੈ। ਇਸੇ ਵਿਚਾਲੇ ਗੁਰਦਾਸਪੁਰ ਤੋਂ ਵੀ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਗਰਮੀ ਕਾਰਨ ਇੱਕ ਸ਼ਖਸ ਦੀ ਮੌਤ ਵੀ ਹੋ ਗਈ ਹੈ। ਉਕਤ ਵਿਅਕਤੀ ਦੀ ਲਾਸ਼ ਰੇਲਵੇ ਸਟੇਸ਼ਨ ਤੋਂ ਬਰਾਮਦ ਕੀਤੀ ਗਈ। ਮਿਲੀ ਜਾਣਕਾਰੀ ਮੁਤਾਬਕ ਮ੍ਰਿਤਕ ਵਿਅਕਤੀ ਹਿਮਾਚਲ ਦੇ ਵਿੱਚ ਪੇਂਟ ਦਾ ਕੰਮ ਕਰਦਾ ਸੀ ਅਤੇ ਹਿਮਾਚਲ ਤੋਂ ਵਾਪਸ ਆਉਂਦੇ ਸਮੇਂ ਉਕਤ ਵਿਅਕਤੀ ਦੀ ਰੇਲਵੇ ਸਟੇਸ਼ਨ ਤੇ ਗਰਮੀ ਕਾਰਨ ਹਾਲਤ ਖਰਾਬ ਹੋਈ ਅਤੇ ਉਸ ਦੇ ਬਾਅਦ ਦੇ ਵਿੱਚ ਦਿਲ ਦਾ ਦੌਰਾ ਪੈਣ ਦੇ ਨਾਲ ਮੌਤ ਹੋ ਗਈ। ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਹੈ। ਦੱਸ ਦਿੰਦੇ ਹਾਂ ਕਿ ਗਰਮੀ ਕਾਰਨ ਲੋਕ ਇੰਨੇ ਜ਼ਿਆਦਾ ਪਰੇਸ਼ਾਨ ਹੋ ਰਹੇ ਨੇ। ਜੇਕਰ ਪਿਛਲੇ 24 ਘੰਟਿਆਂ ਦੀ ਗੱਲ ਕੀਤੀ ਜਾਵੇ ਤਾਂ ਸੂਬੇ ਦੇ ਤਾਪਮਾਨ ਦੇ ਵਿੱਚ 0.3 ਡਿਗਰੀ ਦਾ ਵਾਧਾ ਹੋਇਆ, ਜੋ ਕਿ ਆਮ ਨਾਲੋਂ 5.4 ਡਿਗਰੀ ਵੱਧ ਹੈ। ਬਠਿੰਡਾ ਦੇਸ਼ ਦੇ ਵਿੱਚ ਸਭ ਤੋਂ ਗਰਮ ਰਿਹਾ ਹੈ, ਇੱਥੇ 47.6 ਡਿਗਰੀ ਤਾਪਮਾਨ ਦਰਜ ਕੀਤਾ ਗਿਆ। ਸੂਬੇ ਦੇ ਜ਼ਿਆਦਾਤਰ ਸ਼ਹਿਰਾਂ ਦਾ ਤਾਪਮਾਨ 43 ਡਿਗਰੀ ਤੋਂ ਉੱਪਰ ਬਣਿਆ ਹੋਇਆ ਹੈ। 18 ਜ਼ਿਲ੍ਹਿਆਂ ਵਿੱਚ ਹੀਟਵੇਵ ਅਲਰਟ ਜਾਰੀ ਕੀਤਾ ਗਿਆ ਹੈ। ਰਾਤ ਨੂੰ ਵੀ ਗਰਮੀ ਵਧਣ ਦੀ ਸੰਭਾਵਨਾ ਹੈ ਤੇ ਇਹ ਸਥਿਤੀ 12 ਜੂਨ ਤੱਕ ਬਣੀ ਰਹਿ ਸਕਦੀ ਹੈ, ਜਿਸ ਤੋਂ ਬਾਅਦ ਮੀਂਹ ਪੈਣ ਦੀ ਉਮੀਦ ਕਿਤੇ ਨਾ ਕਿਤੇ ਜਤਾਈ ਜਾ ਰਹੀ ਹੈ। ਧਿਆਨ ਦੇਣਯੋਗ ਹੈ ਕਿ 13 ਸਾਲਾਂ ਬਾਅਦ ਇੰਨੀ ਭਿਆਨਕ ਗਰਮੀ ਪੈ ਰਹੀ ਹੈ। ਜੀ ਹਾਂ, ਇਸ ਤੋਂ ਪਹਿਲਾਂ 1 ਜੂਨ 2012 ਨੂੰ ਅੰਮ੍ਰਿਤਸਰ ਦੇ ਵਿੱਚ 47.6 ਡਿਗਰੀ ਤਾਪਮਾਨ ਦਰਜ ਕੀਤਾ ਗਿਆ ਸੀ। ਇਸ ਦੇ ਨਾਲ ਹੀ ਚੰਡੀਗੜ੍ਹ ਦਾ ਤਾਪਮਾਨ ਵੀ 44 ਡਿਗਰੀ ਤੱਕ ਪਹੁੰਚ ਚੁੱਕਿਆ ਹੈ। ਇਸ ਦੇ ਨਾਲ ਹੀ ਸੂਬੇ ਵਿੱਚ ਬਿਜਲੀ ਦੀ ਮੰਗ ਵੀ ਵੱਧ ਕੇ 16,250 ਮੈਗਾਵਾਟ ਜਿਹੜੀ ਕਿ ਹੋ ਚੁੱਕੀ ਹੈ। ਤਾਂ ਬਿਲਕੁਲ ਗਰਮੀ ਦਾ ਕਹਿਰ ਇੰਨਾ ਜ਼ਿਆਦਾ ਜਿਹੜਾ ਕਿ ਵੱਧ ਰਿਹਾ ਹੈ। ਖਾਸ ਤੌਰ ਤੇ ਬੱਚਿਆਂ ਬਜ਼ੁਰਗਾਂ ਨੂੰ ਜਿਹੜੀ ਕਿ ਅਪੀਲ ਕੀਤੀ ਜਾ ਰਹੀ ਹੈ ਕਿ ਵੱਧ ਤੋਂ ਵੱਧ ਪਾਣੀ ਪੀ ਤੇ ਆਪਣੇ ਆਪ ਆਪਣੀ ਬਾਡੀ ਨੂੰ ਹਾਈਡਰੇਟ ਰੱਖਣ। ਉਧਰ ਇੱਕ ਹੋਰ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਿੰਦੇ ਹਾਂ ਕਿ ਹਿਮਾਚਲ ਤੋਂ ਆਉਣ ਵਾਲੀਆਂ ਗੱਡੀਆਂ ਤੇ ਹੁਣ ਐਂਟਰੀ ਟੈਕਸ ਲੱਗੇਗਾ। ਹੁਣ Punjab ਆਉਣ ਵਾਲੀਆਂ ਹਿਮਾਚਲ ਦੀਆਂ ਗੱਡੀਆਂ ਤੇ ਵੀ ਟੈਕਸ ਲੱਗਣ ਜਾ ਰਿਹਾ ਹੈ। ਇਸ ਸੰਬੰਧੀ ਨੰਗਲ ਨਗਰ ਕੌਂਸਲ ਦੀ ਮੀਟਿੰਗ ਵਿੱਚ ਸਰਬਸੰਮਤੀ ਨਾਲ ਫੈਸਲਾ ਲਿਆ ਗਿਆ ਹੈ। ਜਿਸ ਤਰ੍ਹਾਂ Punjab ਤੋਂ ਹਿਮਾਚਲ ਜਾਣ ਵਾਲੀਆਂ ਗੱਡੀਆਂ ਤੇ ਹਿਮਾਚਲ ਸਰਕਾਰ ਦੇ ਵੱਲੋਂ ਟੈਕਸ ਵਸੂਲਿਆ ਜਾਂਦਾ ਹੈ, ਇਸੇ ਤਰਜ਼ ਤੇ ਹੁਣ ਨੰਗਲ Punjab ਆਉਣ ਵਾਲੀਆਂ ਹਿਮਾਚਲ ਦੀਆਂ ਗੱਡੀਆਂ ਤੇ ਵੀ ਟੈਕਸ ਲੱਗੇਗਾ। ਜੀ ਹਾਂ, ਇਸ ਦੇ ਲਈ ਸਰਬਸੰਮਤੀ ਨਾਲ ਮਤਾ ਪਾਸ ਕਰ ਦਿੱਤਾ ਗਿਆ ਹੈ ਅਤੇ ਮਨਜ਼ੂਰੀ ਲਈ ਮਤਾ ਲੋਕਲ ਬਾਡੀਜ਼ ਡਾਇਰੈਕਟਰ ਕੋਲ ਭੇਜ ਦਿੱਤਾ ਗਿਆ ਹੈ। ਹੁਣ ਵੇਖਣਾ ਹੋਵੇਗਾ ਕਿ ਲੋਕਲ ਬਾਡੀਜ਼ ਵਿਭਾਗ ਦਾ ਇਸ ਤੇ ਕੀ ਫੈਸਲਾ ਆਉਂਦਾ ਹੈ। ਨੰਗਲ ਕੌਂਸਲ ਦੀ ਮੀਟਿੰਗ ਦੇ ਵਿੱਚ ਆਗੂਆਂ ਨੇ ਕਿਹਾ ਕਿ ਹਿਮਾਚਲ ਸਰਕਾਰ ਲਗਾਤਾਰ Punjab ਨਾਲ ਧੱਕਾ ਕਰਦੀ ਆ ਰਹੀ ਹੈ। ਜਦੋਂ ਕੋਈ ਵਹੀਕਲ ਹਿਮਾਚਲ ਵਿੱਚ ਐਂਟਰ ਹੁੰਦਾ ਹੈ ਤਾਂ ਉਸ ਤੋਂ ਟੈਕਸ ਵਸੂਲਿਆ ਜਾਂਦਾ ਹੈ, ਜਦਕਿ ਇਸ ਦੇ ਉਲਟ ਹਿਮਾਚਲ ਤੋਂ Punjab ਆਉਂਦੀਆਂ ਗੱਡੀਆਂ ਤੋਂ ਇੱਕ ਪੈਸਾ ਵੀ ਟੈਕਸ ਨਹੀਂ ਲਿੱਤਾ ਜਾਂਦਾ। ਉਹਨਾਂ ਕਿਹਾ ਕਿ ਜਿਸ ਤਰ੍ਹਾਂ Punjab ਦੀਆਂ ਗੱਡੀਆਂ ਤੋਂ ਟੈਕਸ ਵਸੂਲਿਆ ਜਾਂਦਾ ਹੈ, ਇਸੇ ਤਰ੍ਹਾਂ ਹਿਮਾਚਲ ਦੀਆਂ ਗੱਡੀਆਂ ਤੋਂ ਟੈਕਸ ਵਸੂਲਿਆ ਜਾਣਾ ਚਾਹੀਦਾ ਹੈ, ਜਿਸ ਦੇ ਲਈ ਉਹਨਾਂ ਦੇ ਵੱਲੋਂ ਮਤਾ ਪਾਸ ਕਰਕੇ ਲੋਕਲ ਬਾਡੀਜ਼ ਵਿਭਾਗ ਕੋਲ ਭੇਜਿਆ ਗਿਆ। Punjab ਸਰਕਾਰ ਦੇ ਵੱਲੋਂ ਹੁਣ HDFC bank ਦੇ ਨਾਲ ਸਾਰੇ ਸੰਬੰਧ ਤੋੜੇ ਜਾ ਰਹੇ ਨੇ। Punjab ਸਰਕਾਰ ਨੇ HDFC bank ਨੂੰ ਡੀਇਮਪੈਨਲ ਕਰ ਦਿੱਤਾ ਹੈ। ਜੀ ਹਾਂ, Punjab ਸਰਕਾਰ ਨੂੰ ਇਹ ਕਦਮ ਇਸ ਦੇ ਲਈ ਚੁੱਕਣਾ ਪਿਆ ਕਿਉਂਕਿ ਬੈਂਕ ਨੇ ਪਿਛਲੇ ਦਿਨੀ ਸਾਰੇ ਵਿਭਾਗਾਂ ਨੂੰ ਅਲਾਟ ਕੀਤੇ ਗਏ ਪੈਸੇ ਸਮੇਂ ਸਿਰ ਵਾਪਸ ਨਹੀਂ ਕੀਤੇ, ਜਿਸ ਕਾਰਨ Punjab ਸਰਕਾਰ ਦਾ ਵਿੱਤੀ ਲੈਣ ਦੇਣ ਕਾਫੀ ਪ੍ਰਭਾਵਿਤ ਹੋਇਆ। ਇਸ ਦੇ ਸਖਤ ਨੋਟਿਸ ਲੈਂਦਿਆਂ ਵਿੱਤ ਵਿਭਾਗ ਨੇ ਸਾਰੇ ਵਿਭਾਗਾਂ ਦੇ ਸਕੱਤਰਾਂ, ਡਾਇਰੈਕਟਰਾਂ, ਪੰਚਾਇਤਾਂ, ਡਿਵੈਲਪਮੈਂਟ ਅਥਾਰਟੀਆਂ ਅਤੇ ਬੋਰਡ ਕਾਰਪੋਰੇਸ਼ਨਾਂ ਨੂੰ ਪੱਤਰ ਲਿਖ ਕੇ ਆਦਿ ਆਖਿਆ ਕਿ HDFC bank ਸੂਬਾ ਸਰਕਾਰ ਦੇ ਨਾਲ ਉਸਦੇ ਸਮਾਂਬੱਧ ਵਿੱਤੀ ਲੈਣ ਦੇਣ ਨੂੰ ਪੂਰਾ ਕਰਨ ਦੇ ਲਈ ਭੇਜੇ ਜਾ ਰਹੇ ਹੁਕਮਾਂ ਦੀ ਪਾਲਣਾ ਕਰਨ ਦੇ ਵਿੱਚ ਸਹਿਯੋਗ ਨਹੀਂ ਕਰ ਰਿਹਾ। ਇਹਨਾਂ ਹਾਲਾਤ ਨੂੰ ਦੇਖਦੇ ਹੋਏ ਬੈਂਕ ਨਾਲ ਕਿਸੇ ਵੀ ਤਰ੍ਹਾਂ ਦਾ ਸਰਕਾਰੀ ਬਿਜ਼ਨਸ ਬਣਾਈ ਰੱਖਣਾ ਔਖਾ ਹੈ ਤੇ ਇਸ ਕਾਰਨ HDFC ਨੂੰ ਡੀਇਮਪੈਨਲਮੈਂਟ ਕੀਤਾ ਜਾ ਰਿਹਾ ਹੈ। ਉਹਨਾਂ ਦੇ ਨਾਲ ਕੋਈ ਸਰਕਾਰੀ ਲੈਣ ਦੇਣ ਨਾ ਕੀਤਾ ਜਾਵੇ। ਵਿੱਤ ਵਿਭਾਗ ਨੇ ਸਾਰੇ ਵਿਭਾਗਾਂ ਨੂੰ ਬੈਂਕਾਂ ਦੀ ਇੱਕ ਸੂਚੀ ਜਾਰੀ ਕੀਤੀ ਹੈ ਤੇ ਕਿਹਾ ਕਿ ਇਹਨਾਂ ਚੋਂ ਕਿਸੇ ਵੀ ਬੈਂਕ ਨਾਲ ਲੈਣ ਦੇਣ ਕੀਤਾ ਜਾ ਸਕਦਾ ਹੈ। ਇਹਨਾਂ ਦੇ ਵਿੱਚ Central Bank, Punjab Gramin Bank, Canara Bank, Punjab National Bank, Punjab and Sind Bank, State Bank of India, Union Bank of India, Bank of India, UCO Bank, IndusInd Bank, Bank of Baroda, IDBI Bank, Capital Small Finance Bank, AU Small Finance Bank, Punjab State Cooperative Bank, Kotak Mahindra Bank, Yes Bank, Federal Bank ਤੇ ਬੈਂਕ ਆਫ ਮਹਾਰਾਸ਼ਟਰ ਨੂੰ ਸ਼ਾਮਿਲ ਕੀਤਾ ਗਿਆ। ਤਾਂ ਇਹ Punjab ਸਰਕਾਰ ਦੇ ਵੱਲੋਂ ਇੱਕ ਵੱਡਾ ਫੈਸਲਾ ਲਿੱਤਾ ਗਿਆ।
ਐਲੋਨ ਮਸਕ ਨੂੰ ਲੈ ਕੇ ਇੱਕ ਖਬਰ ਸਾਹਮਣੇ ਆ ਰਹੀ ਹੈ। ਦੱਸ ਦਿੰਦੇ ਹਾਂ ਕਿ ਉਸ ਦੇ ਵੱਲੋਂ ਹੁਣ ਟਰੰਪ ਦੇ ਕੋਲੋਂ ਮਾਫੀ ਮੰਗੀ ਗਈ ਹੈ। ਟੈਸਲਾ ਦੇ ਮੁਖੀ ਐਲੋਨ ਮਸਕ ਨੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਤੋਂ ਮਾਫੀ ਮੰਗੀ ਹੈ। ਉਹਨਾਂ ਨੇ ਬੁੱਧਵਾਰ ਨੂੰ ਇੱਕ ਸੋਸ਼ਲ ਮੀਡੀਆ ਪੋਸਟ ਦੇ ਵਿੱਚ ਆਪਣੀ ਗਲਤੀ ਮੰਨ ਲਈ। ਮਸਕ ਨੇ ਇਸ ਬਾਰੇ ਐਕਸ ਤੇ ਪੋਸਟ ਕੀਤਾ। ਉਹਨਾਂ ਕਿਹਾ, ਮੈਨੂੰ ਰਾਸ਼ਟਰਪਤੀ ਡੋਨਾਲਡ ਟਰੰਪ ਬਾਰੇ ਪਿਛਲੇ ਹਫ਼ਤੇ ਸਾਂਝੀ ਕੀਤੀਆਂ ਗਈਆਂ ਕੁਝ ਪੋਸਟਾਂ ਤੇ ਅਫਸੋਸ ਹੈ। ਚੀਜ਼ਾਂ ਬਹੁਤ ਜ਼ਿਆਦਾ ਵੱਧ ਗਈਆਂ ਨੇ। ਦੱਸ ਦਈਏ ਕਿ ਮਸਕ ਨੇ ਕੁਝ ਦਿਨ ਪਹਿਲਾਂ ਦਾਅਵਾ ਕੀਤਾ ਸੀ ਕਿ ਟਰੰਪ ਉਹਨਾਂ ਦੇ ਸਮਰਥਨ ਤੋਂ ਬਿਨਾਂ ਕਦੇ ਵੀ ਚੋਣ ਨਹੀਂ ਜਿੱਤ ਸਕਦੇ। ਇੰਨਾ ਹੀ ਨਹੀਂ, ਉਹਨਾਂ ਨੇ ਸੋਸ਼ਲ ਮੀਡੀਆ ਰਾਹੀਂ ਸਾਬਕਾ ਰਾਸ਼ਟਰਪਤੀ ਤੇ ਕਈ ਗੰਭੀਰ ਦੋਸ਼ ਵੀ ਲਗਾਏ ਨੇ, ਜਿਸ ਦੇ ਨਾਲ ਅਮਰੀਕੀ ਰਾਜਨੀਤਿਕ ਗਲਿਆਰਿਆਂ ਵਿੱਚ ਹਲਚਲ ਮਚ ਗਈ ਹੈ। ਮਸਕ ਨੇ ਟਰੰਪ ਦੇ ਵਿਰੁੱਧ ਆਪਣੀਆਂ ਕੁਝ ਪੁਰਾਣੀਆਂ ਪੋਸਟਾਂ ਨੂੰ ਪਹਿਲਾਂ ਹੀ ਡਿਲੀਟ ਕਰ ਦਿੱਤਾ। ਇਸ ਤੋਂ ਪਹਿਲਾਂ ਡੋਨਾਲਡ ਟਰੰਪ ਨੇ 7 ਜੂਨ ਨੂੰ ਕਿਹਾ ਸੀ ਕਿ ਐਲੋਨ ਮਸਕ ਨਾਲ ਉਹਨਾਂ ਦਾ ਰਿਸ਼ਤਾ ਖਤਮ ਹੋ ਗਿਆ। NBC news ਦੇ ਨਾਲ ਕਰਦੇ ਹੋਏ ਟਰੰਪ ਨੇ ਮਸਕ ਨੂੰ ਚੇਤਾਵਨੀ ਦਿੱਤੀ ਸੀ ਕਿ ਜੇਕਰ ਉਹ ਵਿਰੋਧੀ ਡੈਮੋਕ੍ਰੇਟਸ ਦੇ ਨਾਲ ਸਮਰਥਨ ਕਰਦਾ ਹੈ ਤਾਂ ਉਸ ਨੂੰ ਗੰਭੀਰ ਨਤੀਜੇ ਭੁਗਤਣੇ ਪੈਣਗੇ। ਤਾਂ ਬਿਲਕੁਲ ਹੁਣ ਐਲੋਨ ਮਸਕ ਦੇ ਸੁਰ ਜਿਹੜੇ ਕਿ ਬਦਲ ਚੁੱਕੇ ਨੇ, ਉਸ ਦੇ ਵੱਲੋਂ ਟਰੰਪ ਤੋਂ ਜਿਹੜੀ ਕਿ ਮਾਫੀ ਮੰਗੀ ਗਈ ਹੈ। ਤਾਂ ਫਿਲਹਾਲ ਦੇ ਲਈ ਅੱਜ ਦੇ ਬੁਲੇਟਿਨ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।